ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਥੋਪੀਆ ਦੇ ਵਿੱਚ ਹੁਣੀ ਇੱਕ ਵੋਲਕੈਨੋ ਫਟਿਆ ਹੈ ਤੇ ਉਸ ਦੇ ਬਾਰੇ ਨਿਊਜ਼ ਚੈਨਲਸ ਦਾ ਇਹ ਕਹਿਣਾ ਹੈ ਕਿ ਹਰਿਆਣਾ, ਪੰਜਾਬ ਤੇ ਦਿੱਲੀ ਨੂੰ ਇਸ ਦੇ ਨਾਲ ਬਹੁਤ ਜ਼ਿਆਦਾ ਖਤਰਾ ਹੈ। ਪਰ ਇਹ ਸੁਣਨ 'ਚ ਗੱਲ ਬਹੁਤ ਜ਼ਿਆਦਾ ਸ਼ੌਕਿੰਗ ਹੈ, ਕਿਉਂਕਿ ਇਥੋਪੀਆ ਦੇ ਵਿੱਚ ਵੋਲਕੈਨੋ ਫਟਣ ਦੇ ਨਾਲ ਪੰਜਾਬ, ਹਰਿਆਣਾ ਤੇ ਦਿੱਲੀ ਨੂੰ ਕੀ ਖਤਰਾ ਹੈ? ਤੇ ਇੱਕ ਐਸਾ ਵੋਲਕੈਨੋ ਜੋ 12,000 ਸਾਲਾਂ ਤੋਂ ਸ਼ਾਂਤ ਪਿਆ ਸੀ ਤੇ ਇੱਕਦਮ ਹੀ ਉਹ ਬਿਨਾਂ ਵਾਰਨਿੰਗ ਤੋਂ ਫਟ ਜਾਂਦਾ ਹੈ, ਇਸ ਦੇ ਪਿੱਛੇ ਦਾ ਕਾਰਨ ਕੀ ਹੋਏਗਾ? ਆਓ ਸਮਝਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। 23 ਨਵੰਬਰ ਨੂੰ ਇਥੋਪੀਆ ਦੇ ਵਿੱਚ ਇੱਕ ਭਿਆਨਕ ਵੋਲਕੈਨਿਕ ਇਰਪਸ਼ਨ ਹੋਇਆ। ਲਗਭਗ 12,000 ਸਾਲਾਂ ਦੀ ਰਿਕਾਰਡਡ ਹਿਸਟਰੀ ਦੇ ਵਿੱਚ ਇਹ ਹੇਲੀ ਗੁਬੀ ਨਾਂ ਦਾ ਵੋਲਕੈਨੋ ਪਹਿਲੀ ਵਾਰ ਬਿਨਾਂ ਕਿਸੇ ਵਾਰਨਿੰਗ ਤੋਂ ਇਰਪਟ ਹੋ ਜਾਂਦਾ ਹੈ। ਇਹ ਧਮਾਕਾ ਇੰਨੀ ਤੇਜ਼ੀ ਦੇ ਨਾਲ ਤੇ ਇੰਨੇ ਅਚਾਨਕ ਦੇ ਨਾਲ ਹੋਇਆ ਕਿ ਕਿਲੋਮੀਟਰ ਦੂਰ ਖੜੇ ਲੋਕਾਂ ਦਾ ਇਹ ਕਹਿਣਾ ਸੀ ਕਿ ਇੰਜ ਲੱਗਿਆ ਕਿ ਜਿਵੇਂ ਕੋਈ ਬੰਬ ਫਟ ਗਿਆ ਹੋਏ। ਤੇ ਇਸ ਵੋਲਕੈਨਿਕ ਇਰਪਸ਼ਨ ਦੇ ਨਾਲ 50,000 ਵੱਡਾ ਐਸ਼ ਕਲਾਊਡ ਨਿਕਲਿਆ। ਇਹ ਰਾਖ ਦਾ ਬੱਦਲ ਇੰਨਾ ਜ਼ਿਆਦਾ ਵੱਡਾ ਤੇ ਉੱਚਾ ਸੀ ਕਿ ਇਸ ਨੂੰ ਸਪੇਸ ਤੋਂ ਵੀ ਵੇਖਿਆ ਜਾ ਸਕਦਾ ਸੀ। ਤੇ ਜਦੋਂ ਇਹ ਹੇਲੀ ਗੱਬੀ ਨਾਮ ਦਾ ਵੋਲਕੈਨੋ ਅਫਾਰ ਇਲਾਕੇ ਦੇ ਵਿੱਚ ਫਟਦਾ ਹੈ ਤੇ ਇਹਦੀ ਉਹ ਰਾਖ 50,000 ਫੀਟ ਉੱਤੇ ਤੱਕ ਜਾਂਦੀ ਹੈ ਤੇ ਉੱਪਰ ਜਾ ਕੇ ਇਹ ਸਾਡੇ ਅਪਰ ਟ੍ਰੋਪੋਸਫੇਅਰ ਦੇ ਵਿੱਚ ਦਾਖਲ ਹੋ ਗਈ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਉੱਤਰੀ ਹਵਾ ਕਹਿ ਦਿੰਦੇ ਹਾਂ। ਤੇ ਇਹ ਰਾਖ ਸਭ ਤੋਂ ਪਹਿਲਾਂ ਰੈੱਡ ਸੀ ਨੂੰ ਕ੍ਰਾਸ ਕਰਕੇ ਯਮਨ ਤੇ ਓਮਾਨ ਦੇ ਦੇਸ਼ਾਂ ਦੇ ਉੱਤੋਂ ਹੋ ਕੇ ਅਰੇਬੀਅਨ ਸੀ ਨੂੰ ਕ੍ਰਾਸ ਕਰਕੇ ਸਭ ਤੋਂ ਪਹਿਲਾਂ ਗੁਜਰਾਤ ਦੇ ਵਿੱਚ ਐਂਟਰ ਹੁੰਦੀ ਹੈ। ਤੇ ਰਾਤੋਂ ਰਾਤ ਇਹ ਰਾਖ ਰਾਜਸਥਾਨ, ਹਰਿਆਣਾ, ਦਿੱਲੀ ਤੇ ਪੰਜਾਬ ਨੂੰ ਕ੍ਰਾਸ ਕਰਦੀ ਹੋਈ ਚਾਈਨਾ ਵੱਲ ਨੂੰ ਲੰਘ ਜਾਂਦੀ ਹੈ। ਤੇ 23 ਨਵੰਬਰ ਨੂੰ ਰਾਤ ਦੇ 10:30 ਵਜੇ ਦੇ ਕਰੀਬ ਇਹ ਰਾਖ ਭਾਰਤ ਚੋਂ ਬਾਹਰ ਨਿਕਲ ਚੁੱਕੀ ਸੀ। ਇਸ ਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ, ਪਰ ਦਿੱਲੀ ਦੇ ਵਿੱਚ ਕਈ ਸਾਰੀਆਂ ਫਲਾਈਟਸ ਨੂੰ ਕੈਂਸਲ ਕਰ ਦਿੱਤਾ ਗਿਆ ਸੀ, ਕਿਉਂਕਿ ਇਹਨਾਂ ਬੱਦਲਾਂ ਦੇ ਵਿੱਚ ਫਲਾਈਟਸ ਨੂੰ ਆਪਰੇਟ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ। ਇਹਨਾਂ ਐਸ਼ ਕਲਾਊਡਸ ਦੇ ਵਿੱਚ ਕਈ ਸਾਰੇ ਪੱਥਰ ਤੇ ਕੱਚ ਦੇ ਪਾਰਟੀਕਲਸ ਹੁੰਦੇ ਨੇ, ਜਿਸ ਦੇ ਕਰਕੇ ਏਅਰਪਲੇਨ ਦੇ ਇੰਜਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ ਤੇ ਉੱਪਰੋਂ ਇਹ ਐਰੋਪਲੇਨ ਦੇ ਸ਼ੀਸ਼ਿਆਂ ਦੇ ਉੱਪਰ ਰੇਜ਼ਰ ਬਲੇਡ ਦਾ ਕੰਮ ਕਰ ਸਕਦੇ ਨੇ ਤੇ ਇੰਨਾ ਜ਼ਿਆਦਾ ਸਕ੍ਰੈਚ ਕਰ ਦੇਣਗੇ ਇਹ ਸ਼ੀਸ਼ੇ ਨੂੰ ਕਿ ਪਾਇਲਟਸ ਨੂੰ ਕੁਝ ਦਿਸੇਗਾ ਹੀ ਨਹੀਂ। ਇਹ ਧਮਾਕਾ ਕੁਝ ਇੰਨਾ ਜ਼ਿਆਦਾ ਪਾਵਰਫੁਲ ਸੀ ਕਿ ਇਸ ਦੀ ਆਵਾਜ਼ 190 ਕਿਲੋਮੀਟਰ ਦੂਰ ਤੱਕ ਸੁਣਾਈ ਦੇ ਸਕਦੀ ਸੀ ਤੇ ਨਾਲ ਲੱਗਦੇ ਜਿਬੂਟੀ ਦੇਸ਼ ਤੱਕ ਇਸ ਦੇ ਝਟਕੇ ਮਹਿਸੂਸ ਕੀਤੇ ਜਾ ਸਕਦੇ ਸੀ, ਜਿਸ ਕਰਕੇ ਉੱਥੇ ਅਰਥਕੁਏਕ ਤੱਕ ਆਇਆ। ਤੇ ਇਥੋਪੀਆ ਤੋਂ ਲਗਭਗ 28 ਕਿਲੋਮੀਟਰ ਦੂਰ ਤੱਕ ਕਈ ਸਾਰੇ ਪਿੰਡ ਰਾਖ ਦੇ ਵਿੱਚ ਢੱਕ ਗਏ ਸੀ। ਪਰ ਇੱਥੇ ਚੰਗੀ ਖਬਰ ਤਾਂ ਇਹ ਹੈ ਕਿ ਕਿਸੇ ਵੀ ਇਨਸਾਨ ਦੀ ਜਾਨ ਨਹੀਂ ਗਈ, ਕਿਉਂਕਿ ਇਹ ਵੋਲਕੈਨੋ ਜਿੱਥੇ ਮੌਜੂਦ ਹੈ ਉਹ ਬਹੁਤ ਹੀ ਰਿਮੋਟ ਏਰੀਆ ਹੈ, ਉੱਥੇ ਕੋਈ ਵੀ ਨਹੀਂ ਰਹਿੰਦਾ। ਇਨਫੈਕਟ ਇਸ ਏਰੀਆ ਨੂੰ ਦੁਨੀਆ ਦੀ ਹੌਟੈਸਟ ਪਲੇਸ ਮੰਨਿਆ ਜਾਂਦਾ ਹੈ ਤੇ ਇਸ ਜਗ੍ਹਾ ਦਾ ਨਾਮ ਹੈ ਦਾਨਾਕਿਲ ਡਿਪਰੈਸ਼ਨ। ਤੇ ਜੇਕਰ ਇਸ ਏਰੀਆ ਨੂੰ ਨਕਸ਼ੇ ਦੇ ਉੱਪਰ ਵੇਖਿਆ ਜਾਏ ਤਾਂ ਇਹ ਏਰੀਆ ਸੀ ਲੈਵਲ ਤੋਂ ਵੀ ਥੱਲੇ ਹੈ ਤੇ ਇਸ ਦਾ ਤਾਪਮਾਨ 50-55 ਡਿਗਰੀ ਨੂੰ ਆਰਾਮ ਨਾਲ ਕ੍ਰਾਸ ਕਰ ਜਾਂਦਾ ਹੈ ਤੇ ਇੱਥੇ ਬਾਰਿਸ਼ ਵੀ ਨਾ ਦੇ ਬਰਾਬਰ ਹੀ ਹੁੰਦੀ ਹੈ। ਤੇ ਇਹ ਏਰੀਆ ਜੀਓਲੋਜਿਸਟ ਤੇ ਟੂਰਿਸਟ ਦੇ ਲਈ ਬਹੁਤ ਹੀ ਜ਼ਿਆਦਾ ਦਿਲਚਸਪ ਏਰੀਆ ਹੈ। ਜੀਓਲੋਜਿਸਟ ਦੇ ਲਈ ਇਸ ਕਰਕੇ ਕਿਉਂਕਿ ਇਹ ਏਰੀਆ ਬਹੁਤ ਹੀ ਜ਼ਿਆਦਾ ਜੀਓਲੋਜੀਕਲੀ ਐਕਟਿਵ ਹੈ ਤੇ ਇੱਥੇ ਕਈ ਸਾਰੇ ਵੋਲਕੈਨੋਜ਼ ਵੀ ਨੇ, ਤੇ ਟੂਰਿਸਟ ਦੇ ਲਈ ਇਸ ਕਰਕੇ ਕਿਉਂਕਿ ਇਹ ਏਰੀਆ ਬਹੁਤ ਹੀ ਜ਼ਿਆਦਾ ਸੀਨਿਕ ਹੈ। ਇਹ ਏਰੀਆ ਨੂੰ ਜ਼ਰਾ ਇੱਕ ਵਾਰ ਵੇਖੋ। ਹੁਣ ਆਉਂਦੇ ਆ ਅਸੀਂ ਆਪਣੀ ਵੀਡੀਓ ਦੇ ਮੇਨ ਟੌਪਿਕ ਤੇ ਕਿ ਆਖਿਰਕਾਰ ਇੱਥੇ ਕੀ ਹੋਇਆ ਜੋ ਇੱਕ ਵੋਲਕੈਨੋ ਜੋ ਹਜ਼ਾਰਾਂ ਸਾਲਾਂ ਤੋਂ ਇਰਪਟ ਨਹੀਂ ਹੋਇਆ, ਉਹ ਬਿਨਾਂ ਕਿਸੇ ਵਾਰਨਿੰਗ ਤੋਂ ਫਟ ਜਾਂਦਾ ਹੈ। ਹੁਣ ਇਸ ਦੇ ਪਿੱਛੇ ਛੁਪੀ ਹੈ ਬਹੁਤ ਹੀ ਦਿਲਚਸਪ ਕਹਾਣੀ, ਅਫਰੀਕਨ ਕੰਟੀਨੈਂਟ ਦੀ ਦੋ ਹਿੱਸਿਆਂ ਦੇ ਵਿੱਚ ਟੁੱਟਣ ਦੀ ਕਹਾਣੀ। ਇਹ ਵੋਲਕੈਨੋ ਜਿੱਥੇ ਮੌਜੂਦ ਹੈ, ਉੱਥੇ ਟੈਕਟੋਨਿਕ ਪਲੇਟ ਸ਼ਿਫਟ ਕਰ ਰਹੀਆਂ ਨੇ ਤੇ ਅਫਰੀਕਨ ਕੰਟੀਨੈਂਟ ਦੋ ਹਿੱਸਿਆਂ ਦੇ ਵਿੱਚ ਵੱਟ ਰਿਹਾ ਹੈ। ਇਹ ਕਹਾਣੀ ਹੈ ਲੱਖਾਂ ਸਾਲ ਪਹਿਲਾਂ ਦੀ, ਜਦੋਂ ਸਾਰੇ ਕੰਟੀਨੈਂਟਸ ਇੱਕ ਹੋਇਆ ਕਰਦੇ ਸੀ ਤੇ ਇਹਨਾਂ ਨੂੰ ਪੈਂਜੀਆ ਆਖਿਆ ਜਾਂਦਾ ਸੀ। ਸਮੇਂ ਦੇ ਨਾਲ ਨਾਲ ਹੁਣ ਇਹ ਪੈਂਜੀਆ ਵੱਖ-ਵੱਖ ਕੰਟੀਨੈਂਟਸ ਦੇ ਵਿੱਚ ਟੁੱਟਣ ਲੱਗ ਗਿਆ, ਜਿਸ ਦੇ ਨਾਲ ਸਾਨੂੰ ਅੱਜ ਦੇ ਕੰਟੀਨੈਂਟਸ ਮਿਲਦੇ ਹਨ। ਹੁਣ ਹੋ ਕੀ ਰਿਹਾ ਹੈ ਕਿ ਇਹ ਜੋ ਟੈਕਟੋਨਿਕ ਪਲੇਟਸ ਹਨ, ਉਹ ਸਮੇਂ ਦੇ ਨਾਲ ਨਾਲ ਮੂਵ ਕਰਦੀਆਂ ਰਹਿੰਦੀਆਂ ਹਨ, ਜਿਸ ਦੇ ਕਰਕੇ ਹੁਣ ਅਫਰੀਕਨ ਪਲੇਟ ਵੀ ਦੋ ਹਿੱਸਿਆਂ ਦੇ ਵਿੱਚ ਟੁੱਟ ਰਹੀ ਹੈ, ਨੂਬੀਅਨ ਪਲੇਟ ਤੇ ਸੋਮਾਲੀਅਨ ਪਲੇਟ ਦੇ ਵਿੱਚ। ਹੁਣ ਇਥੋਪੀਆ ਦਾ ਇਹ ਰੀਜਨ ਜਿੱਥੇ ਇਹ ਵੋਲਕੈਨੋ ਮੌਜੂਦ ਹੈ, ਉੱਥੇ ਸਾਨੂੰ ਤਿੰਨ ਵੱਖਰੀ ਵੱਖਰੀਆਂ ਪਲੇਟਸ ਮਿਲਦੀਆਂ ਹਨ, ਨੂਬੀਅਨ, ਸੋਮਾਲੀਅਨ ਤੇ ਅਰੇਬੀਅਨ ਟੈਕਟੋਨਿਕ ਪਲੇਟ। ਹੁਣ ਇਹ ਹੋ ਰਿਹਾ ਹੈ ਕਿ ਇਹ ਤਿੰਨੋਂ ਪਲੇਟ ਸਮੇਂ ਦੇ ਨਾਲ ਨਾਲ ਟੁੱਟਦੀਆਂ ਜਾ ਰਹੀਆਂ ਨੇ ਤੇ ਜਿਸ ਥਾਂ ਤੇ ਇਹ ਪਲੇਟ ਤਿੰਨ ਹਿੱਸਿਆਂ ਦੇ ਵਿੱਚ ਵੰਡ ਰਹੀਆਂ ਨੇ, ਉਸ ਜਗ੍ਹਾ ਨੂੰ ਅਫਾਰ ਰਿਫਟ ਕਿਹਾ ਜਾਂਦਾ ਹੈ। ਅਫਰੀਕਨ ਕੰਟੀਨੈਂਟ ਦੇ ਵਿੱਚ ਜੇਕਰ ਤੁਸੀਂ ਸਾਊਥ ਦੇ ਹਿੱਸੇ ਦੇ ਵਿੱਚ ਵੇਖੋਗੇ ਤਾਂ ਉੱਥੇ ਇੱਕ ਲਾਈਨ ਜੀ ਬਣ ਰਹੀ ਹੈ। ਲਗਭਗ ਇਹ 6000 ਕਿਲੋਮੀਟਰ ਲੰਬੀ ਲਾਈਨ ਜੋ ਰੈੱਡ ਸੀ ਤੋਂ ਹੋ ਕੇ ਮੋਜ਼ਾਮਬੀਕ ਤੱਕ ਜਾ ਰਹੀ ਹੈ, ਇਹੋ ਹੀ ਲਾਈਨ ਹੈ ਜਿਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਅਫਰੀਕਨ ਕੰਟੀਨੈਂਟ ਦੇ ਦੋ ਹਿੱਸੇ ਹੋਣਗੇ। ਸਾਇੰਟਿਸਟ ਦਾ ਇਹ ਕਹਿਣਾ ਹੈ ਕਿ ਇਸ ਬਟਵਾਰੇ ਦੇ ਵਿੱਚ 5 ਤੋਂ 10 ਮਿਲੀਅਨ ਸਾਲ ਦਾ ਸਮੇਂ ਲੱਗੇਗਾ। ਤੇ ਜੇਕਰ ਗੱਲ ਕੀਤੀ ਜਾਏ ਕਿ ਪੰਜਾਬ, ਹਰਿਆਣਾ ਜਾਂ ਦਿੱਲੀ ਨੂੰ ਇਸ ਦੇ ਨਾਲ ਕੀ ਖਤਰਾ ਹੈ, IMD ਦੇ ਸਾਇੰਟਿਸਟ ਦਾ ਇਹ ਕਹਿਣਾ ਸੀ ਕਿ ਇਸ ਰਾਖ ਦਾ ਉੱਪਰਲੇ ਹਿੱਸੇ ਦੇ ਵਿੱਚ ਹੋਣ ਕਰਕੇ ਸਾਡੀ ਏਅਰ ਕੁਆਲਿਟੀ ਦੇ ਵਿੱਚ ਇਸ ਦਾ ਕੋਈ ਵੀ ਫਰਕ ਨਹੀਂ ਪਿਆ ਤੇ ਨਾ ਹੀ ਸਾਡੇ ਏਅਰ ਪੋਲਿਊਸ਼ਨ ਦੇ ਵਿੱਚ ਇਸ ਦੇ ਕਰਕੇ ਕੋਈ ਵਾਧਾ ਹੋਇਆ।
ਇੰਡੀਆ ਦੀਆਂ ਕਈ ਸਾਰੀਆਂ ਫਲਾਈਟ ਜ਼ਰੂਰ ਕੈਂਸਲ ਕਰ ਦਿੱਤੀਆਂ ਗਈਆਂ ਸੀ। ਮੀਡੀਆ ਦੇ ਵੱਲੋਂ ਲੋਕਾਂ ਨੂੰ ਡਰਾਇਆ ਜਾਣਾ ਜਮਾਂ ਹੀ ਨਜਾਇਜ਼ ਸੀ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਸਹੀ ਇਨਫੋਰਮੇਸ਼ਨ ਪਹੁੰਚ ਪਾਏ। ਧੰਨਵਾਦ।